ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਇੱਕ ਵਾਰ ਫੇਰ ਲਾਈਵ ਹੋਏ ਆ। ਮਾਫ ਕਰਨਾ, ਪਿਛਲੀ ਵਾਰ ਕਨੈਕਸ਼ਨ ਕੱਟ ਗਿਆ ਸੀ ਕਿਉਂਕਿ ਇਹ ਬਾਰਡਰ ਏਰੀਆ ਔਰ ਇੱਥੇ ਨੈਟਵਰਕ ਦੀ ਪ੍ਰੋਬਲਮ ਹੈਗੀ ਆ। ਤਾਂ ਗੱਲ ਕਰਦੇ ਆ, ਅੱਜ ਤੜਕਸਾਰ ਇੱਕ ਅਪੀਲ ਕਰਨ ਦੇ ਲਈ ਲਾਈਵ ਹੋਏ ਆ। ਪਿੰਡ ਢੰਡੀ ਖੁਰਦ ਇਸ ਟਾਈਮ ਮੌਜੂਦ ਹੈਗੇ ਆ, ਜਿੱਥੇ ਇੱਕ ਤੇਰਾਂ ਸਾਲ ਦੀ ਬੱਚੀ ਹੈ ਜਿਸ ਦੇ ਅ, ਦੋਨੇ ਲੱਤਾਂ ਜਿਹੜੀਆਂ ਹੈਗੀਆਂ ਉਹ ਰੁਕ ਚੁੱਕੀਆਂ ਔਰ ਦੱਸ ਦਈਏ ਕਿ ਅੱਠਵੀਂ ਜਮਾਤ ਦੇ ਵਿੱਚ ਪੜ੍ਹਦੀ ਹੈ। ਹਾਲਾਤ ਘਰ ਦੇ ਜਿਹੜੇ ਆ ਉਹ ਬਦ ਤੋਂ ਬੱਤਰ ਹੈਗੇ ਆ। ਤੁਹਾਨੂੰ ਅ, ਜਿਹੜਾ ਤਸਵੀਰਾਂ ਦਿਖਾਉਂਦੇ ਆ, ਪਰਿਵਾਰ ਦੀਆਂ ਤਸਵੀਰਾਂ ਦਿਖਾਉਂਦੇ ਆ ਔਰ ਉਸ ਲੜਕੀ ਦੇ ਨਾਲ, ਬੱਚੀ ਦੇ ਨਾਲ ਵੀ, ਬੇਟੀ ਦੇ ਨਾਲ ਮਿਲਾਉਂਦੇ ਆ। ਪਹਿਲਾਂ ਤੁਹਾਨੂੰ ਘਰ ਦੀਆਂ ਤਸਵੀਰਾਂ ਜਿਹੜੀਆਂ ਉਹ ਦਿਖਾ ਦਈਏ। ਇਹ ਤੇਰਾਂ ਸਾਲ ਦੀ ਉਹ ਅ, ਬੇਟੀ ਹੈ ਜਿਸ ਦੀਆਂ ਦੋਨੇ ਲੱਤਾਂ ਜਿਹੜੀਆਂ ਖੜ ਗਈਆਂ। ਤਕਰੀਬਨ ਇੱਕ ਮਹੀਨੇ ਤੋਂ, ਡੇਢ ਮਹੀਨੇ ਤੋਂ ਇਹ ਇਸੇ ਤਰ੍ਹਾਂ ਹੀ ਬਿਸਤਰ ਤੇ ਹੈ। ਅੱਠਵੀਂ ਜਮਾਤ ਦੇ ਵਿੱਚ ਪੜ੍ਹਦੀ ਹੈ ਔਰ ਘਰ ਦੇ ਹਾਲਾਤ ਜਿਹੜੇ ਆ ਉਹ ਤੁਹਾਨੂੰ ਦਿਖਾ ਰਹੇ ਆ। ਇਹਨਾਂ ਦਾ ਘਰ ਹੈ ਔਰ ਇਹ ਘਰ ਦੇ ਹਾਲਾਤ ਹੈਗੇ ਆ, ਬਹੁਤ ਹੀ ਬਦ ਤੋਂ ਬੱਤਰ ਹਾਲਾਤ ਹੈ ਇਹਨਾਂ ਦੇ ਔਰ ਇਲਾਜ ਦੇ ਲਈ ਹੁਣ ਇਹਨਾਂ ਕੋਲੇ ਪੈਸੇ ਹੀ ਨਹੀਂ ਹੈਗੇ। ਡਾਕਟਰਾਂ ਦੇ ਵੱਲੋਂ ਜਿਹੜਾ ਕੀ ਹੈ ਫਰੀਦਕੋਟ ਲਈ ਰੈਫਰ ਕਰ ਦਿੱਤਾ ਗਿਆ, ਲੇਕਿਨ ਇਲਾਜ ਲਈ ਪੈਸੇ ਨਾ ਹੋਣ ਦੇ ਚਲਦਿਆਂ ਇਹ ਪਰਿਵਾਰ ਆਪਣੀ ਬੱਚੀ ਨੂੰ ਘਰ ਦੇ ਵਿੱਚ ਹੀ ਰੱਖਣ ਦੇ ਲਈ ਮਜਬੂਰ ਹੋਇਆ। ਤਾਂ ਗੱਲ ਕਰਾਂਗੇ ਇਸ ਬੇਟੀ ਦੇ ਨਾਲ। ਜੀ ਬੇਟੀ, ਕੀ ਨਾਂ ਤੁਹਾਡਾ?
ਸਰੋਜ ਰਾਣੀ ਜੀ।
ਕੀ ਗੱਲ ਹੋਈ ਹੈ?
ਲੱਤਾਂ 'ਚ ਦਰਦ ਹੈਗਾ ਹੈ, ਤੁਰ ਫਿਰ ਨਹੀਂ ਸਕਦੇ ਜੀ ਅਸੀਂ।
ਅੱਛਾ।
ਡੇਢ ਮਹੀਨੇ ਤੋਂ ਜੀ।
ਹੂੰ।
ਸਕੂਲ ਜਾਣ ਨੂੰ ਦਿਲ ਕਰਦਾ ਪਰ ਤੁਰ ਫਿਰ ਨਹੀਂ ਸਕਦੇ ਜੀ।
ਹੂੰ। ਕਿ
ਅਸੀਂ ਚਾਹੁੰਦੇ ਹਾਂ ਜੀ ਸਾਡੀ ਸਹਾਇਤਾ ਕੀਤੀ ਜਾਵੇ। ਡਾਕਟਰਾਂ ਨੇ ਫਰੀਦਕੋਟ ਘੱਲਿਆ ਹੈ, ਫਰੀਦਕੋਟ ਜਾਣ ਵਾਸਤੇ ਪੈਸੇ ਨਹੀਂ ਹੈਗੇ ਜੀ।
ਹੂੰ।
ਸਾਡੀ ਕੋਈ ਸਹਾਇਤਾ ਕੀਤੀ ਜਾਵੇ।
ਹੂੰ। ਕਿਹੜੀ ਕਲਾਸ ਚ ਪੜ੍ਹਦੇ?
ਅੱਠਵੀਂ ਕਲਾਸ 'ਚ।
ਸਕੂਲ?
ਟੰਡੀ ਕਦੀਮ ਜਾਂਦੇ ਆ ਜੀ।
ਅੱਛਾ, ਟੰਡੀ ਕਦੀਮ ਜਾਂਦੇ।
ਹਾਂਜੀ।
ਕੀ ਹੋਇਆ ਕੀ ਹੈ ਲੱਤਾਂ ਨੂੰ, ਕੀ ਹੋਇਆ?
ਲੱਤਾਂ 'ਚ ਦਰਦ ਰਹਿੰਦਾ ਹੈ, ਲੱਤਾਂ ਤੁਰ ਫਿਰ ਨਹੀਂ ਸਕਦੇ ਜੀ।
ਜਮਾ ਹੀ ਨਹੀਂ ਤੁਰਿਆ ਜਾਂਦਾ?
ਨਹੀਂ ਜੀ।
ਹੂੰ।
ਅਸੀਂ ਕਹਿੰਦੇ ਸਾਡੀ ਸਹਾਇਤਾ ਕੀਤੀ ਜਾਵੇ।
ਹੂੰ। ਤਾਂ ਇਹ ਬੱਚੀ ਹੈ, ਤੇਰਾਂ ਸਾਲ ਦੀ ਉਮਰ ਹੈ। ਇਸ ਦੇ ਪਿਤਾ ਨਾਲ ਵੀ ਗੱਲਬਾਤ ਕਰਦੇ ਆ। ਜੀ ਬਾਈ ਜੀ, ਕੀ ਨਾਂ ਹੈ ਤੁਹਾਡਾ?
Inder Singh ਜੀ।
Inder Singh, ਅਹ, ਕੀ ਹੋਇਆ ਬੇਟੀ ਨੂੰ, ਕਿੰਨੀ ਉਮਰ ਹੈ?
ਇਹਨਾਂ ਦੀ ਤੇਰਾਂ ਸਾਲ ਉਮਰ ਹੈ ਜੀ।
ਹੂੰ।
ਤੇ ਇਹਨਾਂ ਨੂੰ ਲੱਤਾਂ ਇਹਨਾਂ ਦੇ ਰੁਕੀਆਂ ਜੀ ਦੋਨੇ।
ਲੱਤਾਂ ਰੁਕ ਗਈਆਂ?
ਹਾਂਜੀ, ਦੋਨਾਂ ਲੱਤਾਂ ਦੇ ਜਮਾਂ ਵਜਨ ਨਹੀਂ ਪੈਂਦਾ ਜੀ।
ਅੱਛਾ। ਹੂੰ। ਕੋਈ ਡਾਕਟਰਾਂ ਕੋਲੇ ਗਏ ਹੋ ਤੁਸੀਂ?
ਹੁਣ ਹਾਂ, ਡਾਕਟਰਾਂ ਕੋਲੇ ਬਹੁਤ ਗਏ ਜੀ, ਮੁਕਤਸਰ ਵੀ ਲੈ ਕੇ ਗਏ ਜੀ, ਤਿੰਨ ਚਾਰ ਹਸਪੀਟਲ।
ਹੂੰ। ਹੂੰ।
ਉਹਨਾਂ ਨੇ ਕਿਹਾ ਤੁਸੀਂ ਇਹਨਾਂ ਨੂੰ ਫਰੀਦਕੋਟ ਨਾੜਾ ਵਾਲੇ ਡਾਕਟਰ ਨੂੰ ਵਿਖਾਓ ਮੈਡੀਕਲ 'ਚ।
ਹੂੰ। ਹਾਂ।
ਉੱਥੇ ਐਮ ਆਰ ਹੋ ਗਈ, ਐਮ ਆਰ ਹੋਣ ਦੇ ਵਿੱਚ ਪਤਾ ਲੱਗੂਗਾ ਵੀ ਉਹਨਾਂ ਨੂੰ ਕੀ ਦਿੱਕਤ ਹੈਗੀ ਹੈ ਜੀ।
ਹੂੰ।
ਇਹਨਾਂ ਨੂੰ ਰੈਫਰ ਕੀਤਾ ਜੀ ਫਰੀਦਕੋਟ, ਇਹਨਾਂ ਨੂੰ ਤੀਹ ਤਰੀਕ ਦਾ ਰੈਫਰ ਕੀਤਾ ਹੋਇਆ ਜੀ।
ਹੂੰ। ਅੱਛਾ, ਇਹ JALALABAD ਤੋਂ ਰੈਫਰ ਕੀਤਾ ਹੈ।
ਹਾਂਜੀ ਹਾਂਜੀ।
ਫਿਰ ਲੈ ਕੇ ਕਿਉਂ ਨਹੀਂ ਗਿਆ ਹਲੇ ਤਾਈਂ?
ਅਜੇ ਤੱਕ ਜੀ ਸਾਡੇ ਕੋਲ ਨਾ ਕੋਈ ਪੈਸਿਆਂ ਦਾ ਪ੍ਰਬੰਧ ਨਹੀਂ ਹੈਗਾ ਤੇ ਨਾ ਕੋਈ ਸਾਧਨ ਹੈਗਾ ਜੀ।
ਹਾਂ।
ਸਾਡੇ ਕੋਲ ਜੀ।
ਕਿੰਨਾ ਕੁ ਖਰਚਾ ਆਉਂਦਾ?
ਖਰਚਾ ਜੀ ਡਾਕਟਰਾਂ ਨੇ ਬਹੁਤ ਦੱਸਿਆ ਜੀ।
ਹੂੰ
ਮੈਡੀਕਲ ਬਾਹਰ ਤੋਂ ਦਵਾਈਆਂ ਚੱਲਣੀਆਂ ਸਾਰੀਆਂ, ਬਾਹਰ ਤੋਂ ਰਿਪੋਰਟਾਂ ਆਉਣੀਆਂ ਜੀ, ਐਮ ਆਰ ਹੋਣੀ ਹੈ।
ਹੂੰ ਕਿੰਨਾ ਖਰਚਾ ਫਿਰ ਵੀ?
ਖਰਚਾ ਲਗਭਗ ਉਹਨਾਂ ਨੇ ਦੋ ਲੱਖ ਰੁਪਇਆ ਦੱਸਿਆ ਵੀ ਇਹਨਾਂ ਦਾ ਆਊਗਾ ਜੀ।
ਦੋ ਲੱਖ ਰੁਪਈਆ ਆਏਗਾ।
ਹਾਂਜੀ, ਉਹਨਾਂ ਨੇ ਸਪਸ਼ਟ ਕਹਿ ਦਿੱਤਾ ਵੀ ਜੇ ਇੰਨੇ ਪੈਸੇ ਹੈਗੇ ਆ ਤੁਹਾਡੇ ਕੋਲ ਤੇ ਫਿਰ ਤੁਹਾਡਾ ਇਲਾਜ ਹੋਊਗਾ ਜੀ।
ਹੂੰ ਹੂੰ
ਹੁਣ ਬੱਚਿਆਂ ਦੇ ਕੋਲ ਇਹ ਗੱਲ ਨਹੀਂ ਕਰਨੀ ਚਾਹੀਦੀ ਜੀ, ਬਾਕੀ ਫਿਰ ਵੀ ਸਾਨੂੰ ਕਰਨੀ ਪਈ।
ਚੱਲ ਮਨ ਨਾ ਖਰਾਬ ਕਰ, ਕੋਈ ਗੱਲ ਨਹੀਂ, ਪਰਮਾਤਮਾ ਹੈਗਾ, ਬੜੇ ਲੋਕ ਹੈਗੇ, ਬੜੇ ਲੋਕ ਹੈਗੇ, ਏਦਾਂ ਨਹੀਂ। ਤਾਂ ਇੱਕ ਅਹ, ਮਜਬੂਰ ਬੇਵਸ ਬਾਪ ਹੈ ਜਿਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਢੰਡੀ ਖੁਰਦ ਪਿੰਡ ਇਸ ਟਾਈਮ ਮੌਜੂਦ ਹੈਗੇ ਆ ਔਰ ਇੱਕ ਬੇਟੀ ਹੈ ਜੋ ਪੜ੍ਹਨਾ ਚਾਹੁੰਦੀ ਹੈ, ਸਕੂਲ ਜਾਣਾ ਚਾਹੁੰਦੀ ਹੈ। ਤੇਰਾਂ ਸਾਲ ਦੀ ਉਮਰ ਹੈ ਔਰ ਅੱਠਵੀਂ ਕਲਾਸ ਦੇ ਵਿੱਚ ਇਹ ਪੜ੍ਹਦੀ ਸੀ, ਲੇਕਿਨ ਹੁਣ ਹਾਲਾਤ ਜਿਹੜੇ ਆ ਉਹ ਇਸ ਤਰ੍ਹਾਂ ਦੇ ਬਣ ਗਏ ਕਿ ਇਹ ਬੀਤੇ ਡੇਢ ਮਹੀਨੇ ਤੋਂ ਬਿਸਤਰ ਤੇ ਹੀ ਹੈ ਔਰ ਮਦਦ ਦੀ ਜਿਹੜੀ ਹੈ ਅਪੀਲ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਆ ਦੱਸ ਦਈਏ ਕਿ ਸੰਗਮ ਸਿੰਘ ਇਹਦੇ 'ਚ ਕਮੈਂਟ ਕਰ ਰਹੇ ਆ, ਮੈਂ ਪੜ੍ਹ ਵੀ ਦੇਣਾ ਨਾਲ ਦੀ ਨਾਲ। ਸਨੀ ਵੀਰੇ, ਇਹਨਾਂ ਨੂੰ ਫਰੀਦਕੋਟ ਭੇਜ ਦਿਓ, ਦਵਾਈਆਂ ਦਾ ਪ੍ਰਬੰਧ ਕਰ ਦਿੱਤਾ ਜਾਏਗਾ ਜੀ। ਤਾਂ ਬਿਲਕੁਲ ਬਹੁਤ ਲੋਕ ਹੈਗੇ ਆ ਜਿਹੜੇ ਅਹ, ਗਰੀਬ ਦੇ ਲਈ ਜਾਂ ਕਹਿ ਲਈਏ ਮਜਬੂਰ ਦੇ ਲਈ, ਜ਼ਰੂਰਤਮੰਦ ਦੇ ਲਈ ਹੱਥ ਅੱਗੇ ਵਧਾਉਂਦੇ ਆ। ਤਾਂ ਇਹ ਵੀਡੀਓ ਜਿਹੜੀ ਹੈ ਪਾਉਣ ਦਾ ਮਕਸਦ ਹੀ ਇਹੀ ਹੈਗਾ ਕਿ ਇਹ ਬੱਚੀ ਹੈ ਜੋ ਚੱਲ ਫਿਰ ਨਹੀਂ ਸਕਦੀ, ਅ, ਜੋ ਉਮਰ ਬੱਚਿਆਂ ਦੀ ਖੇਡਣ ਦੀ ਹੁੰਦੀ ਹੈ, ਉਹ ਪੜ੍ਹਨ ਦੀ ਹੁੰਦੀ ਹੈ, ਸਕੂਲ ਜਾਣ ਦੀ ਹੁੰਦੀ ਹੈ, ਉਸ ਉਮਰ ਦੇ ਵਿੱਚ ਬੱਚੀ ਦੀਆਂ ਲੱਤਾਂ ਜਿਹੜੀਆਂ ਉਹ ਦੋਨੇ ਖੜ ਚੁੱਕੀਆਂ, ਤੁਸੀਂ ਦੇਖ ਸਕਦੇ ਆ। ਅ, ਅੱਛਾ, ਸਵੈਲਿੰਗ ਵੀ ਆਈ ਹੋਈ ਹੈ। ਤਾਂ ਇਸੇ ਤਰ੍ਹਾਂ ਇਸੇ ਹਾਲਾਤ ਦੇ ਵਿੱਚ ਹੀ ਬੀਤੇ ਡੇਢ ਮਹੀਨੇ ਤੋਂ ਇਹ ਬੱਚੀ ਹੈ।
ਇਹਨਾਂ ਦੀ ਲੱਤਾਂ ਹੁਣ ਸੁੱਕਣੀਆਂ ਸ਼ੁਰੂ ਹੋ ਗਈਆਂ ਜੀ।
ਅੱਛਾ, ਲੱਤਾਂ ਸੁੱਕਣੀਆਂ ਸ਼ੁਰੂ ਹੋ ਗਈਆਂ।
ਹਾਂਜੀ ਹਾਂਜੀ, ਡਾਕਟਰ ਸਾਹਿਬ ਨੇ ਸਪਸ਼ਟ ਕਹਿ ਦਿੱਤਾ ਇਹਨਾਂ ਦੀ ਲੱਤਾਂ ਹੁਣ ਸੁੱਕਦੀਆਂ ਜਾਂਦੀਆਂ, ਜਲਦ ਤੋਂ ਜਲਦ ਇਲਾਜ ਕਰਵਾਇਆ ਜਾਵੇ।
ਹੂੰ ਕੋਈ ਦੱਸਿਆ ਉਹਨਾਂ ਨੇ ਵੀ ਕਿੰਨੇ ਚਿਰ ਤਾਈਂ ਤੁਸੀਂ ਇਲਾਜ ਕਰਾਉਣ ਲਈ ਆ ਸਕਦੇ?
ਉਹਨਾਂ ਨੇ ਕਿਹਾ ਵੀ ਇਹਨਾਂ ਦਾ ਟ੍ਰੀਟਮੈਂਟ ਚੱਲੇਗਾ ਜੀ ਲਗਾਤਾਰ।
ਕਿੰਨਾ ਚਿਰ?
ਉਹਨਾਂ ਕਿਹਾ ਛੇ ਮਹੀਨੇ ਲਗਾਤਾਰ ਇਹਨਾਂ ਦਾ ਟ੍ਰੀਟਮੈਂਟ ਚੱਲਣਾ ਹੈ ਦਵਾਈਆਂ ਦਾ।
ਅੱਛਾ, ਛੇ ਮਹੀਨੇ ਚੱਲਣਾ।
ਹਾਂਜੀ ਹਾਂਜੀ, ਸੌ 'ਚ ਪੰਜ ਪਰਸੈਂਟ ਹੈਗੇ ਇਹਨਾਂ ਦੇ ਚਾਂਸ ਚੱਲਣ ਦੇ।
ਅੱਛਾ, ਘੱਟੋ ਘੱਟ ਛੇ ਮਹੀਨੇ।
ਬੱਚਿਆਂ ਦੇ ਕੋਲ ਇਸ ਨਾਂ ਨਹੀਂ ਲੈਣਾ ਚਾਹੁੰਦੇ ਸੀ ਕਿ ਬੱਚੇ ਦਿਲ ਛੱਡ ਜਾਂਦੇ ਜੀ।
ਮੈਂ ਸਮਝਦਾ, ਮੈਂ ਸਮਝਦਾ। ਤਾਂ ਇਹ ਬੇਟੀ ਹੈ ਜੋ ਅਪੀਲ ਕਰ ਰਹੀ ਹੈ, ਜਿੰਨੇ ਲੋਕ ਵੀ ਸੁਣਦੇ ਹੈ, ਇੱਕ ਗੁਜ਼ਾਰਿਸ਼ ਜਿਹੜੀ ਹੈ ਉਹ ਮੈਂ ਵੀ ਕਰਾਂਗਾ ਕਿ ਤੁਸੀਂ ਜੇਕਰ ਹੈਲਪ ਨਹੀਂ ਕਰ ਸਕਦੇ, ਮਦਦ ਨਹੀਂ ਕਰ ਸਕਦੇ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਕਿ ਜੋ ਲੋਕ ਜਿਨ੍ਹਾਂ ਨੂੰ ਪਰਮਾਤਮਾ ਨੇ ਇਸ ਕਾਬਲ ਬਣਾਇਆ ਕਿ ਉਹ ਕਿਸੇ ਦੀ ਮਦਦ ਕਰ ਸਕਣ, ਕਿਸੇ ਇਹੋ ਜਿਹੇ ਬੰਦੇ ਕੋਲੇ ਇਹ ਵੀਡੀਓ ਪਹੁੰਚ ਜਾਵੇ ਜੋ ਇਹਨਾਂ ਦੀ ਮਦਦ ਕਰ ਦੇਵੇ। ਤਾਂ ਜੇਕਰ ਤੁਸੀਂ ਇਸ ਬੱਚੇ ਦੀ, ਇਸ ਪਰਿਵਾਰ ਦੀ, ਇਸ ਬੇਟੀ ਦੀ ਮਦਦ ਨਹੀਂ ਕਰ ਸਕਦੇ ਤਾਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਢੰਡੀ ਖੁਰਦ ਪਿੰਡ ਹੈ। ਤਾਂ ਬਾਈ ਨਾਲ ਗੱਲ ਕਰਦੇ ਆ। ਬਾਈ ਜੀ, ਤੁਹਾਡਾ ਕੋਈ ਅਕਾਊਂਟ ਨੰਬਰ, ਕੋਈ Google Pay number, mobile number ਕੁਛ ਹੈ ਤਾਂ ਉਹ ਦੱਸੋ।
ਜੀ ਮੋਬਾਈਲ ਨੰਬਰ ਹੈਗਾ ਜੀ।
ਗੂਗਲ ਪੇ ਵਗੈਰਾ ਚੱਲਦਾ?
ਹਾਂਜੀ, ਚੱਲਦਾ ਜੀ। ਹੁਣ ਨੰਬਰ ਜੀ ਅਠਾਨਵੇਂ ਸੱਤ ਸੌ ਸਤਾਈ ਜੀ ਸਤੱਤਰ ਅੱਠ ਸੌ ਬਿਆਸੀ ਜੀ।
ਕੀ ਮੋਬਾਈਲ ਨੰਬਰ ਹੈ? ਹੂੰ ਅਠਾਨਵੇਂ ਹਾਂ
ਸੱਤ ਸੌ ਸਤਾਈ ਜੀ ਸਤੱਤਰ ਅੱਠ ਸੌ ਬਿਆਸੀ ਜੀ।
ਸਤੱਤਰ ਅੱਠ ਸੌ ਬਿਆਸੀ।
ਹਾਂਜੀ,
ਤਾਂ ਮੋਬਾਈਲ ਨੰਬਰ ਜਿਹੜਾ ਹੈ ਇਹ ਕੈਪਸ਼ਨ ਦੇ ਵਿੱਚ ਉੱਪਰ ਵੀ ਦੇ ਦਿੱਤਾ ਜਾਏਗਾ। ਇੱਕ ਵਾਰ ਕਮੈਂਟ ਮੈਂ ਪੜ੍ਹ ਦੇਣਾ ਜ਼ਰੂਰ। ਅਹ ਗੁਰਦੇਵ ਦੂਮੜਾ ਜੀ ਲਿਖ ਰਹੇ ਹੈ, ਜ਼ਰੂਰ ਮਦਦ ਕੀਤੀ ਜਾਏਗੀ ਐਸਾ ਅਹਿਸਾਸ ਨੇ ਐਨ ਜੀ ਓ ਵੱਲੋਂ ਜਿੰਨੀ ਹੋ ਸਕੇ। Thank you ਵੀਰ ਜੀ। ਦੀਪ ਜੀ ਲਿਖ ਰਹੇ, ਵਾਹਿਗੁਰੂ ਜੀ ਮਿਹਰ ਕਰਨ ਜੀ। ਬਿਲਕੁਲ ਬਿਲਕੁਲ। ਤਾਂ ਸੰਜੀਵ ਕੁਮਾਰ ਜੀ, ਜਿੰਦਰ ਜੀ, ਭਜਨ ਸਾਮਾ ਜੀ, ਤਾਂ ਸਾਰੇ ਵੀਰਾਂ ਨੂੰ ਅਪੀਲ ਹੈ, ਅ, ਪ੍ਰਿੰਸ ਮੱਕੜ ਅ, ਲਿਖ ਰਹੇ ਆ, ਤਾਂ ਸਾਰੇ ਵੀਰਾਂ ਨੂੰ ਅਪੀਲ ਹੈ ਕਿ ਆਪਾਂ, ਮੈਂ ਹਮੇਸ਼ਾ ਹੀ ਕਹਿੰਦਾ ਵੀ ਗੁਰਦੁਆਰੇ ਮੰਦਰਾਂ ਦੇ ਵਿੱਚ ਆਪਾਂ ਬੜਾ ਕੁਝ ਦੇ ਦਿੰਦੇ ਆ, ਬੜਾ ਕੁਝ ਆਪਾਂ ਦਾਨ ਕਰ ਦਿੰਦੇ ਆ, ਉੱਥੇ ਕੋਈ ਕਮੀ ਵੀ ਨਹੀਂ ਹੈਗੀ, ਸੋਨਾ ਚੜਿਆ ਹੋਇਆ। ਪਰ ਇਹ ਗਰੀਬ ਲੋਕ ਜਿਨ੍ਹਾਂ ਨੂੰ ਵਾਕਿਆ ਦੇ ਵਿੱਚ ਜ਼ਰੂਰਤ ਹੈਗੀ ਹੈ, ਮੈਨੂੰ ਅ, ਜਿਹੜਾ ਪਿਛਲੇ ਦੋ ਤਿੰਨ ਦਿਨਾਂ ਤੋਂ ਇਹ ਸੰਪਰਕ ਕਰ ਰਹੇ ਸੀ, ਮ- ਮਸਰੂਫ ਸੀਗੇ ਹੋਰਨਾਂ ਕੰਮਾਂ ਦੇ ਵਿੱਚ ਤਾਂ ਪਹੁੰਚ ਨਹੀਂ ਪਾਇਆ, ਪਰ ਅੱਜ ਸਵੇਰੇ ਆ ਜਿਹੜਾ ਹੈਗਾ ਉੱਠਦੇ ਹੀ ਮਨ ਚ ਆਇਆ ਕਿ ਪਹਿਲਾਂ ਸਭ ਤੋਂ ਪਹਿਲਾਂ ਜਾ ਕੇ ਇਹਨਾਂ ਦੀ ਜਿਹੜੀ ਦੁੱਖ ਤਕਲੀਫ ਹੈ ਉਹ ਜਨਤਕ ਕੀਤੀ ਜਾਵੇ, ਲੋਕਾਂ ਤਾਈਂ ਪਹੁੰਚਾਈ ਜਾਵੇ। ਪਹਿਲਾਂ ਵੀ ਅਸੀਂ ਇੱਕ ਥੋੜ੍ਹੇ ਦਿਨ ਪਹਿਲਾਂ ਵੀ ਇਸ ਪਰਿਵਾਰ ਦੀ ਇੱਕ ਵੀਡੀਓ ਪਾਈ ਸੀ, ਉਹ ਅ, ਹਟ ਕੇ ਸੀ ਥੋੜ੍ਹਾ ਜਿਹਾ, ਮਾਮਲਾ ਕੀ ਸੀ ਉਹ ਸੀ, ਖੈਰ ਉਹ ਕਾਨੂੰਨੀ ਗੱਲਾਂ ਹੈ, ਉਹ ਕਾਨੂੰਨੀ ਪੱਖ ਹੈ, ਉਹ ਚੱਲਦੇ ਰਹਿਣਗੇ ਜਿੱਦਾਂ ਵੀ ਹੈ। ਪਰ ਇਸ ਬੱਚੀ ਨੂੰ ਹੁਣ ਜ਼ਰੂਰਤ ਹੈਗੀ ਹੈ ਇਲਾਜ ਦੀ, ਜ਼ਰੂਰਤ ਹੈਗੀ ਹੈ ਤੁਹਾਡੀ ਮਦਦ ਦੀ, ਤਾਂ ਮਦਦ ਜਿਹੜੀ ਹੈ ਇਸ ਪਰਿਵਾਰ ਦੀ ਜ਼ਰੂਰ ਕਰੋ, ਅੱਗੇ ਵੱਧ ਕੇ ਆਓ। ਕੰਟੈਕਟ ਨੰਬਰ ਤੁਹਾਨੂੰ ਦੱਸ ਦਿੰਨਾ, ਅ, ਬਾਈ ਨੇ ਦੱਸ ਵੀ ਦਿੱਤਾ, ਮੈਂ ਕੈਪਸ਼ਨ 'ਚ ਵੀ ਲਿਖ ਦਿੰਨਾ। ਔਰ ਪਿੰਡ ਹੈਗਾ ਟੰਡੀ ਖੁਰਦ, ਟੰਡੀ ਖੁਰਦ ਦੀ ਫਿਰਨੀ ਤੇ ਇਹਨਾਂ ਦਾ ਘਰ ਹੈਗਾ। ਬਾਈ ਦਾ ਨਾਂ ਹੈਗਾ ਇੰਦਰ ਸਿੰਘ, ਇੰਦਰ ਔਰ ਇਹਦੀ ਬੇਟੀ ਹੈ, ਬੇਟੀ ਦਾ ਨਾਂ ਕੀ? ਬੇਟੀ ਦਾ ਨਾਮ ਸਰੋਜ ਰਾਣੀ। ਇਸ ਦੀ ਬੇਟੀ ਦਾ ਨਾਮ ਜਿਹੜਾ ਹੈ ਉਹ ਸਰੋਜ ਰਾਣੀ ਹੈ। ਔਰ ਇਹਨਾਂ ਨੂੰ ਇਸ ਸਮੇਂ ਤੁਹਾਡੀ ਮਦਦ ਦੀ ਜ਼ਰੂਰਤ ਹੈ ਔਰ ਪਲੀਜ਼ ਇਹਨਾਂ ਦੀ ਹੈਲਪ ਜ਼ਰੂਰ ਕਰੋ ਔਰ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਕਿ ਇਹਨਾਂ ਦੀ ਮਦਦ ਹੋ ਸਕੇ, ਕਿਸੇ ਐਸੇ ਭਲੇ, ਕਿਸੇ ਐਸੀ ਰੂਹ ਕੋਲ ਇਹ ਵੀਡੀਓ ਪਹੁੰਚ ਜਾਵੇ ਜੋ ਇਹਨਾਂ ਦੀ ਹੈਲਪ ਕਰ ਦੇਵੇ। ਤਾਂ ਇੰਨਾ ਹੀ ਕਹਿੰਦਾ ਹੋਇਆ ਧੰਨਵਾਦ।